ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਕੀ ਸਮਝਾਉਂਦੇ? ਉਹ ਅੱਜ ਵੀ ਉਹਨਾਂ ਦੇ ਤੇ ਕੱਲ ਵੀ ਉਹਨਾਂ ਦੇ। ਐਵੇਂ ਤੁਸੀਂ ਉਹਨਾਂ ਨਾਲ ਮੱਥਾ ਨਾ ਮਾਰਿਆ ਕਰੋ।
ਓਏ, ਉਹਨਾਂ ਨੂੰ ਸਮਝਾਉਣਾ ਮੇਰਾ ਫਰਜ਼ ਸੀ। ਉਹਨਾਂ ਨੂੰ ਗੱਲ ਕਹਿਣਾ ਮੈਂ ਬਸ ਮੇਰਾ ਫਰਜ਼ ਸੀ, ਜਿਹੜੀ ਉਹਨਾਂ ਨੂੰ ਗੱਲ ਕਹਿ ਦਿੱਤੀ। ਮੈਂ ਤੇ ਬੁਰਾ ਬਣਿਆ ਹੀ ਆ, ਤੇ ਮੈਂ ਫਿਰ ਚੰਗੀ ਤਰ੍ਹਾਂ ਬੁਰਾ ਬਣਾਂ। ਵੇਖ ਲੈਨੇ ਕੀ ਕਰਦੇ, ਕੀ ਫੈਸਲਾ ਲੈਂਦੇ ਆ।
ਹਾਏ, ਅੱਜ ਠੰਡ ਪਈ ਮੈਨੂੰ। ਜਿੰਨੀਆਂ ਵੀ ਮੇਰੇ ਮਨ 'ਚ ਗੱਲਾਂ ਸੀ ਨਾ, ਚੰਗੀਆਂ ਫੜ ਕੇ ਇਹਦੇ ਸਾਹਮਣੇ ਰੱਖੀਆਂ, ਚੰਗਾ ਜਲੀਲ ਕਰਕੇ ਇਹਨੂੰ ਕੱਢਿਆ ਇੱਥੋਂ। ਇਹਨੂੰ ਤਾਂ ਹੁਣ ਕੱਢ ਦਿੱਤਾ, ਹੁਣ ਬੁੱਢਾ ਬੁੱਢੀ ਨੂੰ ਘਰੋਂ ਕਿੱਦਾਂ ਕੱਢੀਏ? ਚੱਲ, ਇਹਨਾਂ ਦਾ ਵੀ ਕੋਈ ਸੋਚਦੇ ਹੀ ਆ ਕਿ ਕਿੱਦਾਂ ਇਹਨਾਂ ਨੂੰ ਘਰੋਂ ਬਾਹਰ ਕੱਢਣਾ। ਪਰ ਅੱਜ ਇੱਕ ਗੱਲ ਤੇ ਹੈ, ਠੰਡ ਤੇ ਇਹਨਾਂ ਗੱਲਾਂ ਸੁਣ ਕੇ ਪੈ ਗਈ। ਠੰਡਾ ਅੱਜ ਪੀਣ ਨੂੰ ਕੋਈ ਜੀ ਨਹੀਂ ਕਰਨ ਡਿਆ। ਜੀ ਸੌਂਦੇ ਜੇ?
ਅੰਜੂ, ਬਸ ਕਰ ਹੁਣ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਪਤਾ ਰੋਈਦਾ ਕਿਹਦੇ ਲਈ ਹੈ? ਜਿਹੜਾ ਤੁਹਾਡੇ ਲਈ ਸੁੱਖ ਦੁੱਖ ਦੇ ਵਿੱਚ ਖੜਾ ਹੋਵੇ। ਜਿਹੜਾ ਬਾਂਹ ਛੁਡਾ ਕੇ ਪਰੇ ਚਲੇ ਜਾਵੇ, ਉਹਦੇ ਪਿੱਛੇ ਰੋਣ ਦਾ ਫਾਇਦਾ ਕੋਈ ਹੈ? ਸੁੱਖ ਮੰਗ ਮਾਂ ਪਿਓ ਦੀ। ਉਹਨੇ ਇਸ ਘਰ ਚੋਂ ਨਿਕਲੀ ਹੈ ਨਾ, ਰੋ ਕੇ ਨਹੀਂ ਨਿਕਲਣਾ। ਮਾਂ ਪਿਓ ਆ ਉੱਥੇ, ਹੈਨਾ, ਉਹਨਾਂ ਦੀ ਸੁੱਖ ਮੰਗਣੀ ਹੈ।
ਭਾਬੀ, ਮੈਂ ਕੋਈ ਇਹੋ ਜਿਹਾ ਕਰਮ ਕੀਤਾ ਹੀ ਨਹੀਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮੈਨੂੰ ਕਿਸ ਕਰਮਾਂ ਦੀ ਸਜ਼ਾ ਦਿੱਤੀ ਜਾ ਰਹੀ ਹੈ। ਵਿਆਹ ਕਰਾਇਆ, ਉੱਥੇ ਹੀ ਕਰਾਇਆ ਜਿੱਥੇ ਸਾਰੇ ਰਾਜੀ ਸੀ। ਸਿਰਫ ਸੇਵਕ ਨਹੀਂ ਸੀ ਮੰਨਦਾ ਕਿ ਬਿਜ਼ਨਸ ਹੈਗਾ ਵਿੱਚ। ਬਿਜ਼ਨਸ ਨੂੰ ਕੋਈ ਇਹੋ ਜਿਹੀ ਅੱਗ ਨਹੀਂ ਲੱਗਣ ਲੱਗੀ। ਮੈਂ ਜਾ ਕੇ ਇਹਨਾਂ ਨੂੰ ਸਮਝਾਵਾਂਗੀ ਨਾ, ਫੇਰ ਉਹਨਾਂ ਨੇ ਨਾਲ ਲੱਗ ਜਾਣਾ, ਕਹਿੰਦੇ ਸੇਵਕ ਲੜਿਆ ਮੇਰੇ ਨਾਲ ਤੇ ਮੈਂ ਤਾਂ ਸਾਈਨ ਕਰਤੇ ਕਿ ਗਰਮ ਸੁਭਾਅ ਹੈ, ਚਲ 2 ਮਿੰਟ ਲਈ ਸਾਈਨ ਕਰ ਦੇਣਾ, ਇਹਨੇ ਫੇਰ ਆ ਜਾਣਾ। ਅੱਗੇ ਵੀ ਕਹਿੰਦੇ ਸਾਡੇ 'ਚ ਹੁੰਦੀ ਸੀ ਬਹਿਸ ਬਸਾਈ, ਪਰ ਇਹ ਵੇਲੋ ਗੱਲ ਕਿੱਥੇ ਦੀ ਕਿੱਥੇ ਲੈ ਕੇ ਚਲਾ ਗਿਆ। ਮੈਨੂੰ ਕਹਿੰਦਾ ਘਰੋਂ ਦਫਾ ਹੋ ਜਾ।
ਕੋਈ ਗੱਲ ਨਹੀਂ, ਇਹੀ ਸੇਵਕ ਤੇਰੇ ਕੋਲ ਆ ਕੇ ਨਾ ਪੈਰੀਂ ਹੱਥ ਲਾ ਕੇ ਤੇਰੇ ਤੋਂ ਮਾਫੀਆਂ ਮੰਗੇਗਾ। ਇਹੀ ਸਿਮਰਤ ਤੇਰੀ ਭਾਬੀ ਤੇਰੇ ਅੱਗੇ ਨਾ ਗਿੜਗੜਾਈ ਨਾ ਕਿ ਆ ਮੇਰੇ ਘਰ ਆ, ਹੈਂ, ਤਾਂ ਗੱਲ ਕਰੀਂ ਮੈਨੂੰ, ਠੀਕ ਹੈ? ਹਾਂ, ਮਾਂ ਪਿਓ ਦੀ ਸੁੱਖ ਮੰਗਣੀ ਹੈ, ਆਪਾਂ ਨਹੀਂ ਇਹ ਕੰਮ ਕਰਨਾ, ਰੋਣਾ ਨਹੀਂ ਹੁਣ, ਠੀਕ ਹੈ? ਤੈਨੂੰ ਕੋਈ ਕਮੀ ਹੈ ਆਪਣੇ ਘਰ 'ਚ? ਹੈਂ?
ਨਹੀਂ ਭਾਬੀ, ਨਹੀਂ, ਮੈਨੂੰ ਕੋਈ ਕਮੀ ਨਹੀਂ ਗੀ।
ਹਾਂ, ਤੇ ਫੇਰ?
ਮਾਂ-ਬਾਪ ਨੂੰ ਬੁੱਢੇ ਬਾਰੇ ਐਸ ਉਮਰੇ ਨਾ ਐਸਾ ਜਲੀਲ ਹੁੰਦੇ ਜਾਂ ਉਹਨਾਂ ਦੇ ਨਾ ਆਖੇ ਲੱਗਦੇ ਬੱਚਿਆਂ ਨੂੰ, ਘਰ ਦਾ ਕਲੇਸ਼ ਵੇਖ ਕੇ ਬਹੁਤ ਡਰ ਲੱਗਦਾ ਹੈ। ਸਿਮਰਤ, ਸਿਮਰਤ ਕਹਿੰਦੇ ਨਾ ਸਿਰੇ ਦੀ ਨਾਟਕਬਾਜ਼ ਹੈਗੀ ਹੈ, ਕੋਈ ਵੀ ਆਖੇ ਨਹੀਂ ਲੱਗਦੀ ਮੰਮੀ ਦੇ, ਸਾਰਾ ਘਰ ਦਾ ਕੰਮ ਉਹ ਕਰਦੇ ਨੇ, ਪਤਾ ਨਹੀਂ ਕੀ ਬਣਨਾ ਤੇ ਕੀ
ਕੋਈ ਗੱਲ ਨਹੀਂ, ਨਾ ਹੋਏਗਾ ਨਾ, ਦੋ ਚਾਰ ਦਿਨਾਂ ਤੱਕ ਫੇਰ ਇੱਕ ਚੱਕਰ ਮੈਂ ਉਹਨੂੰ ਕਵਾਂਗੀ ਸਾਗਰ ਨੂੰ।
ਨਹੀਂ, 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 ਨਹੀਂ ਭਾਬੀ, ਨਾ, ਕਦੀ ਵੀ ਨਹੀਂ। ਉਹਨਾਂ ਨੂੰ ਵੱਧ ਘੱਟ ਕੁਝ ਕਹਿ ਦੇਗਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋਏਗਾ ਫਿਰ। ਨਹੀਂ।
ਚੱਲ ਆਪਾਂ ਕਿਸੇ ਹੋਰ ਨੂੰ ਭੇਜ ਕੇ ਵੇਖਾਂਗੇ ਵੀ ਪਤਾ ਮੰਗਾਵਾਂਗੇ ਇਹਨਾਂ ਦੇ ਘਰ ਦਾ ਕੀ ਮਾਹੌਲ ਚਾਲ ਹੈ, ਠੀਕ ਹੈ? ਫੇਰ ਆਪਾਂ ਉਸੇ ਅਕੋਰਡਿੰਗ ਜਿਹੜਾ ਨਾ ਚੱਲ ਲਾਂਗੇ। ਬਹੁਤੀ ਗੱਲ ਹੋਈ, ਆਪਾਂ ਮੰਮੀ ਡੈਡੀ ਨੂੰ ਵੀ ਆਪਣੇ ਕੋਲ ਰੱਖ ਸਕਦੇ ਹਾਂ। ਹਾਂ।
ਸੱਚੀ ਭਾਬੀ?
ਹਾਂ।
ਪਰ ਮੰਮੀ ਪਾਪਾ ਕਦੀ ਨਹੀਂ ਰਹਿਣਗੇ ਨਾਲ।
ਕਿਉਂ, ਧੀਆਂ ਪੁੱਤ ਨਹੀਂ ਹੁੰਦੀਆਂ? ਉਹ ਅੱਜ ਕੱਲ ਜੇ ਧੀਆਂ ਸਾਰੇ ਕੰਮ ਕਰਦੀਆਂ ਫਿਰਦੀਆਂ ਨੇ, ਪੁੱਤਾਂ ਵਾਂਗ ਕੋਲ ਖਲੋਂਦੀਆਂ ਨੇ, ਤੇ ਫਿਰ ਵੀ ਧੀਆਂ ਕੋਲ ਮਾਂ ਪਿਓ ਰਹਿ ਕਿਉਂ ਨਹੀਂ ਸਕਦੇ? ਮੈਨੂੰ ਇਸ ਗੱਲ ਦਾ ਜਵਾਬ ਦੇ।
ਪਤਾ ਨਹੀਂ, ਚਲੋ ਉਹਨਾਂ ਦੀ ਸੋਚ ਹੈਗੀ ਹੈ। ਜੇ ਕਿਧਰੇ ਇਹ ਹੋ ਜਾਏ ਨਾ ਗੱਲ, ਫਿਰ ਤਾਂ ਮੈਂ ਪਿੱਛੇ ਮੁੜ ਕੇ ਵੇਖਾਂ ਹੀ ਨਾ। ਰਾਜੀ ਰਵੇ ਆਪਣੀ ਜਨਾਨੀ ਨਾਲ, ਆਪਣੇ ਪਰਿਵਾਰ 'ਚ।
ਬਸ।
ਮੈਂ ਕਦੀ ਕੁਛ ਨਾ ਕਹਾਂ।
ਕੋਈ ਗੱਲ ਨਹੀਂ, ਆਪਾਂ ਨਾ ਕਰਦੇ ਆਂ।
ਲੈ, ਮੈਂ ਤਾਂ ਨਹਾਣ ਹੀ ਗਈ ਹਾਂ ਤੇ ਤੁਸੀਂ ਫੇਰ ਉਹੀ ਸ਼ਰਟ ਪਾ ਲਈ ਦੁਬਾਰਾ।
ਓ ਯਾਰ, ਇਹੋ ਸਹੀ ਆ, ਇਹਨੂੰ ਕੀ ਹੋ ਚੱਲਿਆ, ਸਾਫ਼ ਹੈਗੀ ਆ।
ਅੱਛਾ, ਵੈਸੇ ਨਾ ਇੱਕ ਗੱਲ ਕਵਾਂ, ਤੁਹਾਨੂੰ ਪਤਾ ਤੇ ਹੈਗਾ ਨਾ ਕਿ ਮੈਂ ਨਾ ਤੁਹਾਡੇ ਕਹੇ ਕਹੀ ਨਾ ਕਦੀ ਵੀ ਨਾ ਬਾਹਰ ਨਹੀਂ ਗਈ। ਜਿੱਦਾਂ ਤੁਸੀਂ ਕਹਿੰਦੇ ਜੇ ਨਾ, ਮੈਂ ਉਦਾਂ ਹੀ ਕਰਦੀ ਆ। ਪਰ ਤੁਹਾਨੂੰ ਪਤਾ, ਸਵੇਰੇ ਜਦੋਂ ਨਾ ਮੈਂ ਨਾ ਚਾਹ ਬਣਾਉਣ ਗਈ ਸੀ ਤੇ ਮੈਂ ਨਾ ਮੰਮੀ ਨੂੰ ਵੇਖਿਆ, ਮੰਮੀ ਨਾ ਲੱਗਦਾ ਦੀਦੀ ਨਾਲ ਡਏ ਗੱਲ ਕਰਨ। ਕਹਿੰਦੇ, ਕੋਈ ਗੱਲ ਨਹੀਂ ਪੁੱਤ, ਤੂੰ ਆਇਆ ਜਾਇਆ ਕਰ, ਏਡੀ ਕਿਹੜਾ ਵੱਡੀ ਗੱਲ ਆ, ਕੋਈ ਗੱਲ ਨਹੀਂ, ਅੱਜ ਨਾ ਸੇਵਕ ਗੁੱਸੇ 'ਚ ਵਾ, ਜਦੋਂ ਸਭ ਕੁਝ ਸਹੀ ਹੋ ਜਾਊਗਾ ਨਾ, ਆਪੇ ਸੇਵਕ ਨੇ ਨਾ ਮੰਨ ਜਾਣਾ ਵਾ। ਤੇ ਪਰ ਨਾ ਮੈਨੂੰ ਨਾ ਇਹ ਗੱਲ ਬਿਲਕੁਲ ਸਹੀ ਨਹੀਂ ਲੱਗੀ। ਹੁਣ ਵੇਖੋ ਹਾਂ, ਜੇ ਮੇਰੇ ਪੇਕਿਆਂ 'ਚ ਕੋਈ ਤੁਹਾਡੇ ਬਾਰੇ ਕੋਈ ਮਾੜਾ ਚੰਗਾ ਬੋਲੇ, ਮੈਂ ਜਾ ਆ ਕਿਤੇ ਮੈਂ ਉਹਨਾਂ ਨਾਲ ਕਦੀ ਗੱਲ ਕਰ ਦੂੰਗੀ? ਇੱਥੋਂ ਤੱਕ ਕਿ ਮੇਰੀ ਮੰਮੀ ਕੋਈ ਗੱਲ ਕਰ ਦੇ ਨਾ, ਮੈਂ ਤਾਂ ਆਪਣੀ ਮੰਮੀ ਦਾ ਮੂੰਹ ਤੋੜਨ ਤੱਕ ਜਾਂਦੀ ਇਹ ਗੱਲ ਤੋਂ ਕਿ ਨਾ ਮੰਮੀ, ਸੇਵਕ ਨੂੰ ਤੁਸੀਂ ਏਦਾਂ ਨਾ ਬੋਲਿਆ ਕਰੋ, ਮੈਨੂੰ ਜੋ ਕਹਿਣਾ ਤੁਸੀਂ ਕਹੀ ਜਾਓ। ਤੁਹਾਨੂੰ ਪਤਾ ਸਵੇਰੇ ਮੈਨੂੰ ਕਿੰਨੀ ਤਕਲੀਫ ਹੋਈ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਇਹਨੂੰ ਭੌਂਕਣ ਦੇ ਜੋ ਭੌਂਕਦਾ ਵਾ, ਤੂੰ ਸਾਡਾ ਘਰ ਸਮਝ ਕੇ ਆਇਆ ਕਰ, ਇਹਦਾ ਕੀ ਆ, ਅਜੇ ਤੇ ਗੁੱਸਾ ਆਪੇ ਸ਼ਾਂਤ ਹੋ ਜਾਊਗਾ। ਪਰ ਸੱਚੀ ਤੁਹਾਨੂੰ ਪਤਾ ਮੈਨੂੰ ਕਿੰਨਾ ਦੁੱਖ ਲੱਗਾ ਕਿ ਤੁਹਾਡੇ ਮੂੰਹ ਤੇ ਕੁਛ ਹੋਰ ਹੁੰਦੇ ਤੇ ਤੁਹਾਡੇ ਪਿੱਠ ਪਿੱਛੇ ਕੁਝ ਹੋਰ। ਜੇ ਮੰਮੀ ਦੀਦੀ ਨੂੰ ਇੰਨਾ ਕੁਝ ਕਹਿ ਸਕਦੇ ਆ ਤੇ ਸੋਚੋ ਹਾਂ ਕਿ ਉਹਨਾਂ ਰਿਸ਼ਤੇਦਾਰਾਂ ਨੂੰ ਕੀ ਕੁਝ ਕਹਿੰਦੇ ਹੋਗੇ ਤੁਹਾਡੇ ਬਾਰੇ। ਮੈਨੂੰ ਇਹ ਚੀਜ਼ ਨੂੰ ਲੈ ਕੇ ਕਿੰਨਾ ਦੁੱਖ ਲੱਗਾ। ਗੱਲ ਸੁਣੋ, ਜੇ ਦੀਦੀ ਆ ਵੀ ਜਾਣਗੇ ਨਾ ਇਸ ਘਰ ਵਿੱਚ, ਮੈਂ ਤਾਂ ਧੁੱਪੇ ਰਹੂੰਗੀ, ਸਾਰੀ ਦਿਹਾੜੀ ਛੱਤ ਤੇ ਰਹਿ ਪਊਂਗੀ, ਪਰ ਮੈਂ ਥੱਲੇ ਨਹੀਂ ਹੋਣਾ। ਜਿਹੜੀ ਜਨਾਨੀ ਨੇ ਮੇਰੇ ਬੰਦੇ ਦੇ ਉੱਤੇ ਮੰਮੀ ਕੋਲੋਂ ਹੱਥ ਚਕਵਾਇਆ, ਤੇ ਤਾਂ ਕਿ ਸਾਰੇ ਤੁਹਾਨੂੰ ਬੁਰਾ ਚੰਗਾ ਬੋਲੇ, ਬਿਜ਼ਨਸ 'ਚ ਤੁਹਾਨੂੰ ਘਾਟਾ ਕਰਵਾਇਆ, ਮੈਂ ਤੇ ਕਦੀ ਉਹ ਜਨਾਨੀ ਦੇ ਮੱਥੇ ਨਹੀਂ ਲੱਗੂਗੀ। ਤੁਹਾਡੇ ਮਗਰੋਂ ਜੇ ਆ ਵੀ ਜਾਣਗੇ ਨਾ, ਮੈਂ ਤੇ ਕਦੀ ਨਹੀਂ ਉਹਨਾਂ ਨੂੰ ਬੁਲਾਉਂਗੀ। ਤੁਸੀਂ ਨਾ ਏਦਾਂ ਕਰੋ, ਤੁਸੀਂ ਨਾ ਤਿਆਰ ਹੋ ਜਾਓ ਤੇ ਮੈਂ ਤੁਹਾਡੇ ਲਈ ਚਾਹ ਬਣਾ ਦੇਣੀ ਆ। ਤੇ ਪੱਗ ਨਹੀਂ ਬੰਨ੍ਹਣੀ?
ਨਹੀਂ ਸਿਮਰਤ, ਏਦਾਂ ਹੀ ਜਾਣਾ ਅੱਜ ਮੈਂ।
ਠੀਕ ਹੈ ਜੀ। ਜੀ, ਤੁਸੀਂ ਉਦਾਸ ਕਿਉਂ ਹੋਂਦੇ ਜੇ? ਤੁਸੀਂ ਨਾ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਨਾ ਤੁਹਾਡੇ ਨਾਲ। ਤੁਸੀਂ ਨਾ ਕੋਈ ਵੀ ਚੀਜ਼ ਆਪਣੇ ਮਨ 'ਚ ਨਹੀਂ ਰੱਖਣੀ। ਤੁਸੀਂ ਨਾ ਤਿਆਰ ਹੋ ਜਾਓ। ਪੱਗ ਨਹੀਂ ਬੰਨ੍ਹਣੀ ਤੁਸੀਂ ਅੱਜ?
ਨਹੀਂ ਯਾਰ, ਮੈਂ ਏਦਾਂ ਜਾਣਾ ਅੱਜ।
ਚਲੋ ਠੀਕ ਹੈ ਫਿਰ, ਤੁਸੀਂ ਨਾ ਏਦਾਂ ਕਰੋ, ਤਿਆਰ ਹੋ ਜਾਓ ਤੇ ਮੈਂ ਤੁਹਾਡੇ ਲਈ ਚਾਹ ਬਣਾ ਦਿੰਦੀ, ਠੀਕ ਹੈ?
ਕਹਿੰਦੇ ਸੀ ਕਿ ਜਿਹੜੀ ਵਿਆਹ ਕੇ ਆਉਂਦੀ ਆ ਨਾ, ਉਹ ਕਿਸੇ ਨੂੰ ਕੁਝ ਨਹੀਂ ਜਾਣਦੀ, ਨਾ ਮਾਂ ਨੂੰ ਨਾ ਧੀ ਨੂੰ। ਪਰ ਇੱਥੇ ਜਿਹੜੀ ਵਿਆਹ ਕੇ ਆਈ ਆ, ਉਹ ਮੈਨੂੰ ਸਮਝਣ ਡਈ, ਮੇਰੀ ਮਾਂ ਨਹੀਂ ਮੈਨੂੰ ਸਮਝਣ ਡਈ। ਇਹਨਾਂ ਨੇ ਮੈਨੂੰ ਨਾ ਕੁੱਤਾ ਸਮਝਿਆ ਤੇ ਇਹ ਕੁੱਤਾ ਨਾ ਹੁਣ ਇਹਨਾਂ ਨੂੰ ਵੱਢ ਕੇ ਵਿਖਾਊਗਾ, ਇਹਨਾਂ ਨੂੰ ਪਤਾ ਲੱਗੂਗਾ ਕਿ ਮੈਂ ਚੀਜ਼ ਕੀ ਆ।
ਫੇਰ ਮੰਮੀ, ਨਾਸ਼ਤਾ ਪਾਣੀ ਕੀ ਬਣਾਇਆ ਜੇ ਅੱਜ?
ਨਹੀਂ, ਅਜੇ ਨਹੀਂ ਬਣਾਇਆ।
ਕਿਉਂ?
ਉਹ ਗਵਾਂਢੀਆਂ ਨੇ ਸਾਗ ਬਣਾਇਆ ਸੀ ਤੇ ਉਹ ਕਹਿੰਦੇ ਦੇ ਕੇ ਜਾਨੀ ਆ ਤੇ ਤੜਕਾ ਲਾ ਲਿਓ।
ਚੱਲ ਵਧੀਆ ਜੇ ਉਹ ਸਾਗ ਦੇਣਗੇ। ਕੰਮ ਵਾਲੀ ਕੰਮ ਕਰ ਗਈ ਲੱਗਦਾ।
ਆਹੋ, ਕਰ ਗਈ।
ਅੱਛਾ, ਤੇ ਬਾਜ਼ਾਰੋਂ ਲਿਆਂਦਾ ਸਮਾਨ?
ਲੈਣ ਦਾ।
ਠੀਕ ਆ। ਤੇ ਤੁਸੀਂ ਪੌੜੀਆਂ 'ਚ ਬੈਠੇ ਕੀ ਕਰਨ ਦੇ?
ਕਿਹੜੀਆਂ ਪੌੜੀਆਂ 'ਚ?
ਮੰਮੀ, ਕਿਉਂ ਝੂਠ ਬੋਲਣ ਦੇ ਜੇ? ਮੈਂ ਤਾਂ ਤੁਹਾਨੂੰ ਆਪ ਵੇਖਿਆ ਪੌੜੀਆਂ 'ਚ ਲੁਕ ਲੁਕ ਕੇ ਦੇ ਜੇ ਗੱਲ ਕਰਨ ਕਿ ਕੋਈ ਥੱਲੇ ਕਿਤੇ ਆਉਣ ਤੇ ਨਹੀਂ ਦਿਆ, ਉੱਪਰੋਂ ਕੋਈ ਵੇਖਣ ਤੇ ਨਹੀਂ ਦਿਆ।
ਕਿਹਦੇ ਨਾਲ ਗੱਲ ਕਰਨ ਦੇ ਹੋ?
ਉਹ ਤੇ ਪਿੰਡੋਂ ਫੋਨ ਆਇਆ ਤੇ ਮੈਂ ਉਹਨਾਂ ਨਾਲ ਗੱਲ ਕਰਨ ਦੀ।
ਮੇਰੀ ਸੁਣੋ ਗੱਲ, ਪਿੰਡ ਤੇ ਬੋਲ ਚਾਲ ਹੀ ਨਹੀਂ ਹੈਗਾ ਆਪਣਾ, ਉੱਤੋਂ ਕਿਹਨੇ ਫੋਨ ਲਾਤਾ? ਉਹ ਤੇ ਸਾਨੂੰ ਕਵਾ ਕੇ ਖੁਸ਼ ਨਹੀਂ ਹੈਗੇ ਤੇ ਤੁਸੀਂ ਕਿਹਨੂੰ ਫੋਨ ਲਾਤਾ ਜੇ ਪਿੰਡ? ਪਾਗਲ ਕਿਸੇ ਹੋਰ ਨੂੰ ਬਣਾਓ, ਸਾਨੂੰ ਨਾ ਬਣਾਓ। ਮੇਰੇ ਘਰ 'ਚ ਰਹਿ ਕੇ ਮੈਨੂੰ ਹੀ ਪਾਗਲ ਬਣਾਈ ਜਾਂਦੇ ਤੁਸੀਂ। ਦੱਸੋ।
ਜਾ ਕੀਤਾ ਫੇਰ।
ਕਿਹੜੀ ਗੱਲੋਂ ਕੀਤਾ ਤੁਸੀਂ ਫੋਨ, ਮੈਨੂੰ ਇਹ ਗੱਲ ਦੱਸੋ। ਜਦੋਂ ਤੁਹਾਨੂੰ ਇੱਕ ਵਾਰੀ ਕਹਿਤਾ ਕਿ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਸਾਨੂੰ ਉਹ ਕੋਈ ਨਹੀਂ, ਕੋਈ ਲੈਣ ਦੇਣ ਨਹੀਂ ਉਹਦੇ ਨਾਲ, ਸਾਨੂੰ ਕੁਝ ਨਹੀਂ ਲੱਗਦੀ ਸਾਡੀ ਉਹ, ਤੁਸੀਂ ਕਿਉਂ ਫੋਨ ਕੀਤਾ?
ਤੇਰੀ ਨਾ ਲੱਗਦੀ ਹੋਊਗੀ, ਮੇਰੀ ਤੇ ਧੀ ਹੈ ਨਾ, ਮੇਰਾ ਦਿਲ ਕੀਤਾ ਮੈਂ ਕਰ ਲਿਆ।
ਤੁਸੀਂ ਨਾ ਇੱਕ ਗੱਲ ਭੁੱਲ ਗਏ ਜੇ, ਤੁਸੀਂ ਕਿਹਦੇ ਘਰ 'ਚ ਬੈਠੇ ਜੇ। ਤੁਹਾਡਾ ਘਰ ਨਹੀਂ ਆ, ਮੇਰਾ ਘਰ ਆ। ਮੇਰੀ ਤੇ ਮੇਰੀ ਜਨਾਨੀ ਦੀ ਮਿਹਨਤ ਨਾਲ ਬਣਿਆ ਹੈ। ਤੇ ਇੱਥੇ ਤੁਹਾਨੂੰ ਇਦਾਂ ਹੀ ਰਹਿਣਾ ਪੈਣਾ ਜਿੱਦਾਂ ਅਸੀਂ ਕਵਾਂਗੇ। ਤੇ ਤੁਹਾਡੇ ਫੋਨ ਫਾਨ ਜੇ ਨਾ ਖੋਹਣੇ ਪੈਣੇ ਆ। ਸਿਮਰਤ, ਇਹਨਾਂ ਦੋਵਾਂ ਦੇ ਫੋਨ ਖੋਹ ਲਾ, ਇੱਕ ਭਾਪੇ ਦਾ ਤੇ ਇੱਕ ਬੀਬੀ ਦਾ। ਕਿਸੇ ਦਾ ਫੋਨ ਇਹਨਾਂ ਦੇ ਕੋਲ ਨਹੀਂ ਹੋਣਾ ਚਾਹੀਦਾ, ਜਿਹੜੀ ਇਹ ਲੁਕ ਲੁਕ ਕੇ ਗੱਲ ਕਰਨ ਦੇ ਸੀ। ਤੁਸੀਂ ਤਾਂ ਮੈਨੂੰ ਸਮਝਦੇ ਹੀ ਕੁਝ ਨਹੀਂ ਜੇ। ਬਸ ਆ ਗਈ ਸੇਵਕ, ਆ ਗਿਆ ਫਲਾਣਾ ਢੀਂਗਾ। ਸੇਵਕ ਨੂੰ ਟਿੱਚ ਜਾਣਦੇ ਜੇ ਤੁਸੀਂ। ਨਾਲੇ ਇੱਥੇ ਨਾ ਮੈਨੂੰ ਕਿਸੇ ਨੇ ਕੁੱਤਾ ਕਿਹਾ ਸੀ।
ਕਿੰਨੇ ਕੁੱਤਾ ਕਿਹਾ ਤੈਨੂੰ?
ਕਿਹਾ ਹੀ ਕਿਸੇ ਨੇ, ਇਹ ਕੁੱਤਾ ਇਹਨਾਂ ਨੂੰ ਵੱਢ ਕੇ ਵਿਖਾਊਗਾ ਸਾਰਿਆਂ ਨੂੰ ਹੀ, ਜਿਹਨੇ ਜਿਹਨੇ ਮੇਰੇ ਨਾਲ ਮਾੜੀ ਕੀਤੀ ਸੀ।
ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ।
ਤੁਸੀਂ ਸਾਰਾ ਕੁਝ ਕਹਿ ਕੇ ਵੀ ਕਹਿੰਦੇ ਮੈਂ ਕੁਝ ਨਹੀਂ ਕਿਹਾ। ਲੁਕ ਲੁਕ ਕੇ ਤੁਸੀਂ ਧੀਆਂ ਨਾਲ ਗੱਲਾਂ ਕਰਨ ਦੇ, ਜਦੋਂ ਇੱਕ ਵਾਰੀ ਤੁਹਾਨੂੰ ਮਨਾ ਕੀਤਾ। ਮੰਮੀ, ਇੱਕ ਗੱਲ ਹੋਰ ਸੁਣ ਲਓ ਮੇਰੀ, ਤੁਸੀਂ ਮੇਰੀ ਮਾਂ ਜੇ, ਤੁਹਾਡੀ ਮੈਂ ਇੱਜ਼ਤ ਕਰਦਾ, ਇੱਜ਼ਤ ਅੱਗੇ ਕਰਾਉਣ ਵਾਲਾ ਵੀ ਹੋਵੇ। ਇਹ ਘਰ ਤੁਹਾਡਾ ਵੀ ਆ ਤੇ ਮੇਰਾ ਵੀ ਆ। ਹਾਂ, ਇੱਕ ਗੱਲ ਹੋਰ, ਜਿਹੜਾ ਜਿਹੜਾ ਵੀ ਅੰਜੂ ਨਾਲ ਵਰਤੇਗਾ, ਭਾਵੇਂ ਤੂੰ ਆ ਭਾਵੇਂ ਤੁਸੀਂ ਜੇ, ਉਹਦੇ ਵਾਸਤੇ ਇਹ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਜੇ। ਉਹ ਦਰਵਾਜ਼ਾ ਜਿੰਨੇ ਜਾਣਾ ਜਾ ਸਕਦਾ, ਜੇ ਤੇ ਅੰਜੂ ਨਾਲ ਕੋਈ ਵਰਤੂਗਾ ਤਾਂ।
ਸੇਵਕ, ਕੀ ਕਹਿਣ ਡਿਆ ਪੁੱਤ ਤੂੰ?
ਸਾਫ਼ ਲਫ਼ਜ਼ਾਂ 'ਚ ਜੋ ਕਹਿਣਾ ਬਸ ਸੁਣ ਲਿਆ ਤੁਸੀਂ। ਜੋ ਕੋਈ ਤੁਹਾਨੂੰ ਮੈਂ ਕਹਿਣ ਡਿਆ, ਮੈਂ ਤਾਂ ਸਿੱਧਾ ਕਹਿਣ ਡਿਆ ਨਾ ਉਹਦੇ ਨਾਲ ਮੇਰਾ ਕੋਈ ਲੈਣ ਦੇਣ ਤੇ ਨਾ ਲੈਣ ਦੇਣ ਤੁਸੀਂ ਰੱਖੋ। ਬਸ ਜਿਹੜੀ ਗੱਲ ਮੈਂ ਕਹਿਤੀ ਉਹ ਪੱਥਰ ਤੇ ਲਕੀਰ ਆ। ਜਿੰਨੇ ਜਿੰਨੇ ਵਰਤਣਾ ਮੇਰੀ ਵੱਲੋਂ ਬੇਸ਼ੱਕ ਮੇਰੇ ਘਰ ਤੋਂ ਚੱਲ ਜੇ, ਤੂੰ ਹੀ ਆ, ਤੁਸੀਂ ਆ, ਭਾਵੇਂ ਪਾਪਾ ਜੇ, ਮੈਂ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ।
ਮੰਮੀ ਜੀ, ਸੁਣ ਲਿਆ ਨਾ ਹੁਣ? ਤੁਹਾਡੇ ਮੁੰਡੇ ਨੇ ਨਾ ਸਾਫ਼ ਕੋਰੇ ਲਫ਼ਜ਼ਾਂ 'ਚ ਇੱਕ ਗੱਲ ਕਹਿ ਦਿੱਤੀ ਕਿ ਜੇ ਉਹਦੇ ਨਾਲ ਮਿਲਣਾ ਵਰਤਣਾ ਨਾ, ਬੇਸ਼ੱਕ ਤੁਸੀਂ ਇੱਥੋਂ ਜਾ ਸਕਦੇ ਜੇ। ਤੇ ਮੇਰੀ ਗੱਲ ਸੁਣ ਲਓ, ਜੇ ਤੁਸੀਂ ਇਸ ਘਰ 'ਚ ਰਹਿਣਾ ਜੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਬੇਸ਼ੱਕ ਜਿੱਦਾਂ ਮਰਜ਼ੀ ਰਹੋ, ਤੁਹਾਡਾ ਘਰ ਆਪਣਾ। ਪਰ ਜੇ ਤੁਸੀਂ ਉਹਨਾਂ ਨੂੰ ਮਿਲਣਾ ਵਰਤਣਾ ਵਾ ਤੇ ਫਿਰ ਤੇ ਇਸ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਲਈ ਬੰਦ ਆ, ਕਿਉਂਕਿ ਉਹਨੇ ਕਹਿ ਦਿੱਤਾ ਜਾਂ ਤੁਹਾਨੂੰ ਮਰੀ ਭਾਲ ਲਓ ਤੇ ਜਾਂ ਫਿਰ ਇਸ ਘਰ 'ਚ ਰਹਿ ਪਓ। ਇਹ ਤੁਹਾਡਾ ਹੁਣ ਫੈਸਲਾ ਵਾ, ਜਾਂ ਤੁਸੀਂ ਜਾਣਾ ਚਾਹੁੰਦੇ ਜੇ ਜਾਂ ਤੇ ਰਹਿਣਾ ਚਾਹੁੰਦੇ ਜੇ।
ਜੋ ਤੂੰ ਕਹਿਣਾ ਚਾਹੁੰਦੀ ਨਾ, ਮੈਂ ਸਭ ਸਮਝ ਗਈ ਹਾਂ। ਦੱਸ ਬੱਚਿਓ, ਕੀ ਕਰਨ ਡਏ ਜੇ? ਭਰਾ ਭਰਾ ਤੇ ਜਾਇਦਾਦਾਂ ਵੰਡਦੇ ਚੰਗੇ ਲੱਗਦੇ ਆ? ਸਿਮਰਤ, ਭੈਣ ਭਰਾਵਾਂ 'ਚ ਤੂੰ ਕਿਹੋ ਜਿਹੇ ਇਤਫਾਕ ਪਾਤੇ ਆ, ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ। ਉਹਨਾਂ ਦੀ ਭੈਣ ਭਰਾਵਾਂ ਦੀ ਗੱਲ ਵੱਖਰੀ, ਉਹਦੇ ਮਾਂ ਪਿਓ ਨੂੰ ਵੀ ਨਹੀਂ ਵੇਖਣਾ ਚਾਹੁੰਦਾ। ਇਹੋ ਜਿਹਾ ਤੂੰ ਵਿੱਚ ਪਤਾ ਨਹੀਂ ਕੀ ਉਹਦੇ ਭਰਤਾ ਵਾ, ਉਹ ਸਾਡੀ ਗੱਲ ਹੀ ਨਹੀਂ ਸੁਣਦਾ। ਚਲੋ ਜਿੱਦਾਂ ਤੂੰ ਚਾਹੁੰਦੀ ਆ, ਬੁੱਢੇ ਬਾਰੇ ਮੈਂ ਬੰਦੇ ਨੂੰ ਲੈ ਕੇ ਕਿੱਥੇ ਜਾਵਾਂ ਦੱਸ? ਮੈਂ ਤੇ ਧੀ ਨੂੰ ਵੀ ਖੁਸ਼ ਵੇਖਣਾ ਚਾਹੁੰਦੀ ਤੇ ਆਪਣੇ ਪੁੱਤ ਨੂੰ ਵੀ ਖੁਸ਼ ਵੇਖਣਾ ਚਾਹੁੰਦੀ। ਚਲੋ, ਪਰ ਮੈਂ ਨਾ ਇਸ ਘਰ ਦੀ ਹੁਣ ਦਲੀਜ ਨਹੀਂ ਟੱਪਣੀ ਪੁੱਤ।
ਕੀ ਹੋਇਆ ਰੀਟਾ? ਕਿਉਂ ਏਦਾਂ ਹੌਕੇ ਭਰਨ ਡਈ ਆ?
ਹੋਕੇ ਕੀ ਭਰਨੇ ਆ, ਤੁਹਾਨੂੰ ਪਤਾ ਹੁਣ ਅਸੀਂ ਬੁੱਢੇ ਬਾਰੇ ਕਿੱਥੇ ਜਾਣ ਜੋਗੇ ਆ। ਬੱਚੇ ਤੇ ਬਿਲਕੁਲ ਹੀ ਮੂੰਹ ਮੋੜ ਲਿਆ ਮੁੰਡੇ ਨੇ। ਤੇ ਦੱਸੋ ਧੀ ਨੂੰ ਕਿੱਦਾਂ ਛੱਡ ਸਕਦੇ ਆਪਾਂ? ਤੁਸੀਂ ਦੱਸੋ ਮੈਨੂੰ, ਧੀ ਨੂੰ ਛੱਡਿਆ ਜਾਂਦਾ ਵਾ? ਨਾ ਸਾਥੋਂ ਧੀ ਨੂੰ ਛੱਡਿਆ ਜਾਂਦਾ, ਨਾ ਪੁੱਤ ਨੂੰ। ਚਲੋ ਅਸੀਂ ਕਿਤੇ ਵੇਖਦੇ ਆ ਰੈਣ ਬਸੇਰਾ, ਇਹ ਵਸਣ ਰਸਣ ਆਪਣੇ ਘਰ। ਚਲੋ ਇਸ ਘਰ ਮੁੜ ਕੇ ਪੈਰ ਨਹੀਂ ਪਾਉਣਾ। ਉੱਠੋ, ਕਿਤੇ ਵੇਖੀਏ ਰੈਣ ਬਸੇਰਾ। ਨੂੰਹ ਪੁੱਤ ਨੇ ਤੇ ਹੁਣ ਮੂੰਹ ਮੋੜ ਲਿਆ ਹੈ, ਨਾ ਮੈਂ ਧੀ ਨੂੰ ਦੁੱਖ ਦੇ ਸਕਦੀ, ਨਾ ਮੈਂ ਪੁੱਤ ਨੂੰ। ਚਲੋ ਉੱਠੋ।
ਕਿੱਥੇ ਜਾਵਾਂਗੇ ਆਪਾਂ?
ਚਲੋ ਕੋਈ ਨਹੀਂ, ਵੇਖਦੇ ਆ। ਮੈਂ ਨਾ ਦੋ ਸੂਟ ਆਪਣੇ ਪਾ ਲਾਂ, ਦੋ ਤੁਹਾਡੇ ਝੋਲੇ 'ਚ ਪਾ ਲਾਂ। ਕੋਈ ਨਹੀਂ, ਆਪੇ ਮਹਾਰਾਜ ਜਿੱਥੇ ਲੈ ਜੂ ਚਲ ਜਾਂਗੇ। ਚਲੋ ਪੁੱਤ, ਮੈਂ ਵਾਹਿਗੁਰੂ ਚੱਲੀ ਤੇ ਆਇਆ ਇਸ ਘਰ ਚੋਂ, ਪਰ ਮੇਰੇ ਪੁੱਤ ਨੂੰ ਰੱਬ ਖੁਸ਼ੀਆਂ ਦੇਵੇ, ਹੱਸਦਾ ਖੇਡਦਾ ਵਸਦਾ ਰਵੇ ਮੇਰੇ ਪੁੱਤ ਦਾ ਘਰ। ਚਲੋ ਉਤਰੋ ਧਿਆਨ ਨਾਲ ਇੱਧਰ। ਚਲੋ ਕੋਈ ਗੱਲ ਨਹੀਂ, ਜਿੱਥੇ ਮਾਲਕ ਲੈ ਜੂ, ਕੋਈ ਨਾ ਕੋਈ ਟਿਕਾਣੇ ਖੜੂਗਾ ਹੀ ਨਾ। ਕੋਈ ਨਹੀਂ ਟੈਨਸ਼ਨ ਕੋਈ ਨਹੀਂ, ਟੈਨਸ਼ਨ ਨਾ ਲਓ।
ਕਿੱਥੇ ਜਾਵਾਂਗੇ ਆਪਾਂ, ਹੈਂ? ਕੁੜੀ ਵੱਲ ਅਸੀਂ ਨਹੀਂ ਜਾ ਸਕਦੇ, ਪਿੰਡ ਅਸੀਂ ਨਹੀਂ ਜਾ ਸਕਦੇ, ਤੇ ਕਿੱਥੇ ਜਾਵਾਂਗੇ?
ਚਲੋ ਮੁੰਡੇ ਨੇ ਨਹੀਂ ਸੋਚਿਆ ਤੇ ਉਹ ਮਾਲਕ ਨੇ ਤੇ ਕੋਈ ਸੋਚਿਆ ਹੀ ਹੋਏਗਾ। ਕੋਈ ਗੱਲ ਨਹੀਂ, ਜੋ ਵਾਹਿਗੁਰੂ ਨੂੰ ਚੰਗਾ ਲੱਗੇਗਾ ਉਹ ਕਰ ਦੇਗਾ।
ਚਲੋ ਠੀਕ।
ਕੋਈ ਗੱਲ ਨਹੀਂ, ਆ ਜਾਓ। ਰੱਬਾ, ਕਿਹੋ ਜਿਹਾ ਟਾਈਮ ਲਿਆਂਦਾ ਈ, ਕਿਹੋ ਜਿਹੇ ਵਕਤ ਵਿਖਾਉਣ ਡਿਆ। ਪੁੱਤ ਇਸ ਲਈ ਜੰਮੀ ਦੇ ਆ, ਮਾਪਿਆਂ ਨੂੰ ਘਰੋਂ ਕੱਢ ਦੇਣ? ਵੇਖੋ ਮਾਲਕਾ।
ਚੱਲ ਚੁੱਪ ਕਰ।
ਉਹਦੇ ਰੰਗ।
ਕੋਈ ਨਹੀਂ, ਰੱਬ ਸਭ ਦਾ ਰਾਖਾ।
ਚਲੋ ਆ ਜਾਓ।
ਦਿਲ ਨਾ ਭਰ ਤੂੰ।
2 ਮਿੰਟ ਇੱਥੇ ਬਹਿ ਜਾਈਏ, ਕੋਈ ਨਹੀਂ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਬਹਿ ਨਾ ਜਾਵਾਂ ਇੱਥੇ।
ਚਲੋ ਬਹਿ, ਕਿਸੇ ਦੇ ਬਗਾਨੇ ਬਗਾਨਾ ਥੜਾ।
ਕਿਸੇ ਦੇ ਬੂਹੇ ਅੱਗੇ ਬਹਿਣਾ।
ਚੱਲ ਬਹਿ ਜਾਓ ਮਾੜਾ ਜਿਹਾ, ਕੋਈ ਨਹੀਂ, ਸਾਹ ਲੈ ਲਓ, ਕੋਈ ਗੱਲ ਨਹੀਂ। ਕਿਹੋ ਜਿਹਾ ਸਮਾਂ ਆ ਗਿਆ ਵਾ, ਧੀਆਂ ਪੁੱਤ ਵੀ ਨਹੀਂ ਮਾਪਿਆਂ ਦੇ ਬਣਦੇ। ਦੱਸੋ, ਲੋਕੀ ਕਹਿੰਦੇ ਪੁੱਤ ਹੋਣੇ ਚਾਹੀਦੇ, ਪੁੱਤ ਹੋਣੇ ਚਾਹੀਦੇ, ਪੁੱਤ ਪੁੱਤ। ਪੁੱਤਾਂ ਨਾਲੋਂ ਤੇ ਧੀਆਂ 100 ਗੁਣਾ ਚੰਗੀਆਂ, ਪੁੱਤਾਂ ਨਾਲੋਂ ਤੇ ਧੀਆਂ 100 ਗੁਣਾ ਚੰਗੀਆਂ। ਚਲੋ।
ਪਾਣੀ ਲਿਆਈ ਆ?
ਨਹੀਂ, ਪਾਣੀ ਤੇ ਮੈਂ ਭੁੱਲ ਗਈ ਆ। ਚੱਲ ਕੋਈ ਨਹੀਂ, ਤੁਸੀਂ ਨਾ ਫੜੋ ਤੇ ਮੈਂ ਵੇਖਦੀ ਆਂ ਇੱਥੋਂ ਕਿਤੋਂ ਕੋਈ ਰੱਬ।
ਕਿੱਥੇ ਜਾਏਂਗੀ ਹੁਣ?
ਕੋਈ ਨਹੀਂ, ਮੈਂ ਪੁੱਛ ਲੈਨੀ ਕਿਸੇ ਨੂੰ ਆਂਢ ਗੁਆਂਢ ਪਾਣੀ। ਪੁੱਤ, ਘੁੱਟ ਪਾਣੀ ਪਿਆ ਦੇਂਗਾ?
ਜੀ, ਮੈਂ ਤੇ ਦਰਵਾਜ਼ਾ ਬੰਦ ਕਰ ਰਿਹਾ ਸੀ ਤੇ ਦਰਵਾਜ਼ਾ ਬੰਦ ਕਰਕੇ ਚੱਲਿਆ ਜੀ। ਇਹ ਚਾਬੀ ਘਰ ਕਿਸੇ ਦਾ ਹੈ, ਮੈਂ ਤਾਂ ਸਿਰਫ ਲੌਕ ਹੀ ਕਰਨ ਆਇਆ ਸੀ।
ਚੱਲ ਪੁੱਤ, ਕੋਈ ਗੱਲ ਨਹੀਂ।
ਕਿਸੇ ਦਾ ਘਰ ਲੱਭ ਰਹੇ ਸੀ?
ਵੇ ਨਹੀਂ ਪੁੱਤ।
ਹਾਂਜੀ।
ਘਰ ਨਹੀਂ ਲੱਭਦੀ ਪੁੱਤ, ਘੁੱਟ ਪਾਣੀ ਪੀਣਾ ਸੀ, ਹੁਣ ਕੀ ਦੱਸਾਂ ਤੈਨੂੰ।
ਆ ਜਾਓ, ਦੁਕਾਨ ਤੇ ਲੈ ਚੱਲਦੇ ਆ, ਉੱਥੇ ਪਾਣੀ ਤੁਹਾਨੂੰ ਪਿਲਾ ਦਿੰਦੇ।
ਚੱਲ ਪੁੱਤ, ਤੇਰਾ ਭਲਾ ਹੋਵੇ। ਪਾਣੀ ਪੀ ਲੋ।
ਪੀਣਾ ਤੂੰ, ਤੂੰ ਤੁਰ ਕੇ ਆਈ, ਤੈਨੂੰ ਤੇਜ਼ ਜ਼ਿਆਦਾ ਹੀ ਲੱਗੀ ਹੋਣੀ ਆ।
ਨਹੀਂ ਨਹੀਂ, ਪੀ ਲੋ, ਕੋਈ ਗੱਲ ਨਹੀਂ, ਮੈਂ ਠੀਕ ਹਾਂ, ਪੀਓ ਤੁਸੀਂ।
ਅੱਧਾ ਪੀ ਲਿਆ, ਹੁਣ ਅੱਧਾ ਤੂੰ ਪੀ ਲਾ।
ਹੋਰ ਪੀ ਲੋ।
ਨਹੀਂ ਬਸ। ਕੀ ਹੋਇਆ ਈ?
ਕੋਈ ਗੱਲ ਨਹੀਂ, ਮਾੜਾ ਜਿਹਾ ਗਲੇ।
ਹੌਲੀ ਹੌਲੀ ਪਾਣੀ ਪੀ। ਬੇਟਾ, ਤੈਨੂੰ ਕੋਈ ਲੱਗਾ ਨਹੀਂ, ਉੱਥੋਂ ਨਹੀਂ ਲੱਗਾ, ਤੂੰ ਦਿਲ ਭਰਿਆ ਉਹਦੇ ਕਰਕੇ ਕਰਨ ਡਈ ਆ।
ਨਹੀਂ।
ਮੈਂ ਤੇਰੇ ਨਾਲ ਜੋ ਹੈਗਾ, ਇਹ ਕਿਉਂ ਫਿਕਰ ਕਰਦੀ ਤੂੰ?
ਨਹੀਂ ਨਹੀਂ, ਮੈਂ ਕੋਈ ਮਨ ਨਹੀਂ ਭਰਿਆ। ਚਲੋ ਚੱਲੀਏ ਫਿਰ, ਜਿੱਧਰ ਨੂੰ ਰਾਹ ਮਿਲੂ। ਤੁਸੀਂ ਥੱਕ ਜਾਂਦੇ ਜੇ, ਮੇਰੇ ਮੋਢੇ ਤੇ ਬਾਂਹ ਰੱਖ ਲਓ, ਸਮਾਨ ਮੈਨੂੰ ਫੜਾ ਦਿਓ। ਚੱਲ ਆ ਜਾਓ।
ਚੁੱਕ ਲਏਂਗੀ?
ਆਹੋ।
ਭਾਰੇ ਪੈਂਦੇ ਆ।
ਕੋਈ ਗੱਲ ਨਹੀਂ, ਭਾਰਿਆਂ ਨੂੰ ਕੀ ਹੋ ਚੱਲਿਆ, ਕੋਈ ਗੱਲ ਨਹੀਂ, ਹੌਲੀ ਹੌਲੀ ਤੁਰੇ ਆਓ। ਰੱਬਾ, ਕਿਹੜੇ ਵਕਤ ਵਿਖਾਉਣ ਡਿਆ ਸਾਨੂੰ, ਕੀ ਪਾਪ ਕੀਤੇ ਅਸੀਂ, ਇਹੋ ਜਿਹੀ ਔਲਾਦ ਸਾਨੂੰ ਦਿੱਤੀ ਰੱਬ ਨੇ।
ਜਿਹੜਾ ਮੈਨੂੰ ਤੋਰੀ ਜਾਨੀ, ਪਤਾ ਨਹੀਂ ਕਿੱਥੇ ਲੈ ਕੇ ਜਾਣਾ ਵਾ।
ਓਹੋ, ਕੋਈ ਗੱਲ ਨਹੀਂ।
ਮੈਂ ਤੇ ਥੱਕ ਗਿਆ।
ਚਲੋ ਇੱਥੇ 2 ਮਿੰਟ ਸਾਹ ਲੈ ਲਓ, ਕੋਈ ਨਹੀਂ, ਕੋਈ ਗੱਲ ਨਹੀਂ। ਇੱਧਰ ਹੋ ਕੇ ਬਵੋ, ਉਹ ਮਿੱਟੀ ਜਿਹੀ ਹੈ, ਬਹਿ ਜਾਓ। ਕੋਲ ਕੋਈ ਪੈਸਾ ਨਹੀਂ।
ਕੋਈ ਕੋਲ ਵੀ ਪੈਸਾ ਵੀ ਕੋਲ ਨਹੀਂ ਕੋਈ, ਹੁਣ ਕੀ ਕਰਾਂਗੇ ਆਪਾਂ?
ਚੱਲ ਕੋਈ ਨਹੀਂ, ਮੈਂ ਤੁਹਾਨੂੰ ਅੱਗੇ ਵੀ ਕਿਹਾ, ਜਿੱਥੇ ਰੱਬ ਲੈ ਜੂ, ਜੋ ਰੱਬ ਕਰੂ, ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਹੌਸਲਾ ਨਹੀਂ ਛੱਡਣਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ ਨਾ, ਕੋਈ ਗੱਲ ਨੀ।
ਜੀ, ਮੇਰੀ ਗੱਲ ਸੁਣੋ, ਉਹ ਮੰਮੀ ਡੈਡੀ ਨਾ ਚਲ ਗਏ ਇੱਥੋਂ।
ਚੱਲ ਗਏ ਆ?
ਹਾਂਜੀ।
ਕਿੱਥੇ ਚਲ ਗਏ?
ਤੁਹਾਨੂੰ ਪਤਾ, ਮੈਂ ਤਾਂ ਜਾਣ ਲੱਗੇ ਉਹਨਾਂ ਨੂੰ ਬੁਲਾਇਆ ਵੀ, ਮੈਂ ਕਿਹਾ ਮੇਰੀ ਗੱਲ ਸੁਣ ਲਓ, ਸੇਵਕ ਨੂੰ ਆ ਲੈਣ ਦਿਓ, ਤੁਸੀਂ ਫਿਰ ਗੱਲ ਕਰਕੇ ਫਿਰ ਚੱਲ ਜਿਓ।
ਓਹੋ, ਗਏ ਕਿੱਥੇ ਇਹ ਤੇ ਦੱਸ।
ਭੈਣ ਕੋ ਤੁਹਾਡੇ ਕੋਲ ਚਲ ਗਏ ਹੋਣੇ ਆ। ਤੁਹਾਨੂੰ ਪਤਾ ਇੰਨਾ ਵੱਡਾ ਬੈਗ ਪੈਕ ਕਰਕੇ ਖੜਿਆ ਉਹਨਾਂ ਨੇ, ਪਤਾ ਨਹੀਂ ਕੀ ਰੱਖ ਗਏ, ਕੀ ਢੱਕ ਗਏ, ਮੈਨੂੰ ਕੁਝ ਨਹੀਂ ਪਤਾ। ਸਾਰਾ ਸਮਾਨ ਲੈ ਕੇ ਨਾ ਚਲ ਗਏ ਆ ਉਹ ਇੱਥੋਂ ਤੇ ਕਹਿੰਦੇ ਸਾਨੂੰ ਇਹਦੇ ਨਾਲ ਨਹੀਂ ਪਿਆਰ, ਸਾਨੂੰ ਆਪਣੀ ਧੀ ਨਾਲ ਪਿਆਰ, ਜੇ ਸਾਡੀ ਧੀ ਸਾਡੇ ਕੋਲ ਰਹੂਗੀ ਤਾਂ ਅਸੀਂ ਆਪੇ ਖੁਸ਼ ਰਹਿਣਾ ਵਾ। ਤਾਂ ਤੁਹਾਨੂੰ ਕੀ ਹੋਇਆ ਜੀ? ਤੁਸੀਂ ਵੇਖੋ, ਟੈਨਸ਼ਨ ਨਾ ਲਓ, ਕੁਛ ਨਹੀਂ ਹੁੰਦਾ, ਸਭ ਕੁਝ ਸਹੀ ਹੋ ਜਾਊਗਾ।
ਕੁਝ ਨਹੀਂ ਹੋਇਆ ਮੈਨੂੰ। ਕੁਝ ਨਹੀਂ ਹੋਇਆ ਮੈਨੂੰ, ਮੈਨੂੰ ਕੱਲਾ ਛੱਡ ਦੇ।
ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਲਈ? ਮੈਂ ਪਾਣੀ ਲੈ ਕੇ ਆਉਂਦੀ, ਤੇ ਬੈਠੋ। ਅਰੇ ਰੱਬਾ, ਇੰਨੇ ਮਹੀਨਿਆਂ ਤੋਂ ਜਿਹੜੀ ਬਲਾ ਮੇਰੇ ਮਗਰ ਲੱਗੀ ਸੀ ਉਹ ਟਲ ਗਈ। ਮੈਂ ਤਾਂ ਸਭ ਤੋਂ ਜ਼ਿਆਦਾ ਸ਼ੁਕਰ ਕਰਦੀ ਆਪਣੀ ਮਾਂ ਦਾ, ਜਿਹਨੇ ਕੋਈ ਨਾ ਕੋਈ ਸਕੀਮ ਘੜ ਕੇ ਨਾ ਮੇਰੇ ਅਗਾੜੀ ਰੱਖ ਦਿੱਤੀ ਕਿ ਹਾਂ ਸਿਮਰਤ, ਆਹ ਸਕੀਮ ਲਾ ਤੇ ਇਹਨਾਂ ਨੂੰ ਘਰੋਂ ਬਾਹਰ ਕੱਢ। ਚਲੋ ਬਲਾ ਟਲੀ, ਮੈਂ ਪਹਿਲਾਂ ਸੇਵਕ ਨੂੰ ਵੇਖਾਂ, ਉਹਨਾਂ ਨੂੰ ਪਾਣੀ ਦੇਵਾਂ।
ਵਾਹਿਗੁਰੂ, ਧੰਨ ਭਾਈ ਮੰਝ ਮਹਾਰਾਜ, ਸੱਚੇ ਪਾਤਸ਼ਾਹ, ਅਰਦਾਸਾਂ ਬੇਨਤੀਆਂ ਸੁਣੋ ਮਹਾਰਾਜ, ਸਾਨੂੰ ਵੀ ਰੈਣ ਬਸੇਰਾ ਦਿਓ।
ਧੰਨ ਭਾਈ।
ਸੱਚੇ ਪਾਤਸ਼ਾਹ ਮਿਹਰ ਕਰਨੀ, ਧੀਆਂ ਪੁੱਤ ਆਪਣੇ ਘਰ ਸੁਖੀ ਵਸੇ, ਧੀ ਵੀ ਤੇ ਪੁੱਤ ਵੀ ਆਪਣੇ ਘਰ ਮਹਾਰਾਜ ਸੁਖੀ ਵਸਣ। ਵਾਹਿਗੁਰੂ ਚਿੰਤਾ ਦੂਰ ਕਰਨੀ, ਸੱਚੇ ਪਾਤਸ਼ਾਹ ਮਿਹਰ ਕਰਨੀ। ਵਾਹਿਗੁਰੂ, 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 ਸੱਚੇ ਪਾਤਸ਼ਾਹ।
ਬੇਟਾ, ਇਹ ਤੈਨੂੰ ਪਤਾ ਕਿਹੜਾ ਗੁਰਦੁਆਰਾ?
ਨਾ, ਮੈਨੂੰ ਨਹੀਂ ਪਤਾ।
ਇਹ ਖੂਹ ਕਿਹੜਾ ਵਾ?
ਪਤਾ ਨਹੀਂ, ਮੈਂ ਤਾਂ ਪਹਿਲੀ ਵਾਰੀ ਆਈ, ਤੁਹਾਨੂੰ ਪਤਾ?
ਮੈਂ ਦੱਸਦਾ ਤੈਨੂੰ, ਭਾਈ ਮੰਝ ਲੱਕੜਾਂ ਦੀ ਸੇਵਾ ਕਰਦੇ ਹੁੰਦੇ ਸੀ ਤੇ ਥੱਲੇ ਡਿੱਗ ਪਏ ਤੇ ਧੰਨ ਗੁਰੂ ਅਰਜਨ ਦੇਵ ਉਹਨਾਂ ਨੇ ਆ ਕੇ ਬਾਹਰ ਕੱਢੇ।
ਅੱਛਾ। ਵਾਹਿ। ਚਲੋ ਚਲੋ, ਮਹਾਰਾਜ ਇਹਨਾਂ ਦੇ ਚਰਨਾਂ ਦੀ ਧੂੜ ਦਵੇ ਸਾਨੂੰ, ਸੱਚੇ ਪਾਤਸ਼ਾਹ ਸਿਦਕ ਸੰਤੋਖ ਦਵੇ, ਚੜ੍ਹਦੀਆਂ ਕਲਾ ਰੱਖੇ।
ਧੰਨ ਭਾਈ ਮੰਝ।
ਚਲੋ ਵਾਹਿਗੁਰੂ ਨੇ ਸਭ ਦਾ ਸੋਚਿਆ, ਸੱਚੇ ਪਾਤਸ਼ਾਹ ਸਾਨੂੰ ਮਿਹਰ ਭਰਿਆ ਹੱਥ ਰੱਖੇ, ਇਸ ਦਰ ਤੋਂ ਕਦੀ ਕੋਈ ਖਾਲੀ ਨਹੀਂ ਜਾਂਦਾ। ਮਹਾਰਾਜ ਹਰ ਇੱਕ ਦੀਆਂ ਝੋਲੀਆਂ ਭਰੇ।
ਭਰੂਗਾ, ਭਰੂ।
ਵਾਹਿਗੁਰੂ, ਧੰਨ ਮਹਾਰਾਜ, ਧੰਨ ਭਾਈ ਮੰਝ, ਧੰਨ ਭਾਈ।
ਅੰਜੂ, ਤੇਰਾ ਹਜੇ ਵੀ ਚਿਹਰਾ ਉਤਰਿਆ ਹੋਇਆ ਹੈ। ਮੈਂ ਤੈਨੂੰ ਨਾ ਇਸ ਗੁਰਦੁਆਰਾ ਸਾਹਿਬ ਤਾਂ ਲੈ ਕੇ ਆਈ ਸੀ, ਇੱਥੇ ਨਾ ਜਿਹੜਾ ਡਿੱਗ ਜਾਂਦਾ ਹੈ ਜਾਂ ਜਿਹੜਾ ਡੋਲ ਜਾਂਦਾ ਹੈ, ਹੈਨਾ, ਉਹਨੂੰ ਪਰਮਾਤਮਾ ਆਪ ਹੱਥ ਦੇ ਕੇ ਰੱਖਦੇ ਆ। ਤੇ ਤੂੰ ਟੈਨਸ਼ਨ ਨਾ ਲੈ, ਤੇਰੇ ਵੀ ਸਿਰ ਤੇ ਉਹਨਾਂ ਦਾ ਹੱਥ ਹੈ ਤੇ ਉਹ ਤੈਨੂੰ ਨਾ ਆਪ ਜਿਹੜੇ ਆ ਨਾ ਸ਼ਕਤੀ ਦੇਣਗੇ। ਤੇ ਕੋਈ ਨਹੀਂ।
ਭਾਬੀ, ਤੁਹਾਡੀਆਂ ਮੈਂ ਸਾਰੀਆਂ ਗੱਲਾਂ ਮੰਨਦੀ ਹਾਂ। ਮੈਂ ਸਿਰਫ ਇਹ ਵੈ, ਅੱਜ 2 ਤੋਂ 4 ਦਿਨ ਹੋ ਗਏ ਨੇ, ਮੰਮੀ ਨਾਲ ਗੱਲ ਵੀ ਨਹੀਂ ਹੋ ਪਾਉਂਦੀ, ਸੁੱਚ ਆਫ ਆਉਂਦੀ ਉਹਨਾਂ ਦਾ। ਮੈਂ ਉੱਥੇ ਜਾ ਨਹੀਂ ਸਕਦੀ ਗੀ। ਮੈਨੂੰ ਕੁਝ ਸਮਝ ਨਹੀਂ ਆਉਂਦੀ, ਮੇਰੀ ਮਾਂ ਕਿਸ ਹਾਲਤ 'ਚ ਹੈ, ਮੇਰਾ ਪਿਓ ਕਿਸ ਹਾਲਤ 'ਚ ਹੈ। ਮੈਂ ਇਹ ਨਹੀਂ ਕਹਿੰਦੀ ਸੇਵਕ ਉਹਨਾਂ ਨਾਲ ਕੁਝ ਗਲਤ ਕਰਦਾ ਹੋਏਗਾ, ਪਰ ਮੈਨੂੰ ਸਿਮਰਤ ਤੇ ਨਹੀਂ ਭਰੋਸਾ, ਇੱਕ ਪਲ ਦਾ ਭਰੋਸਾ ਨਹੀਂ ਹੈਗਾ। ਮਹਾਰਾਜ ਦੇ ਦਰ ਤੇ ਆਈ ਹਾਂ।
ਹਾਂ।
ਮਹਾਰਾਜ ਮੇਰੇ ਮਾਪਿਆਂ ਵੱਲ ਆਪਣੀ ਛਤਰ ਛਾਇਆ ਰੱਖੇ।
ਕੋਈ ਗੱਲ ਨਹੀਂ, ਆਪਾਂ ਅਰਦਾਸ ਕਰਦੇ ਆਂ, ਹੈਨਾ, ਅਰਦਾਸ ਕਰਦੇ ਆਂ ਤੇ ਪਰਮਾਤਮਾ ਆਪੇ ਹੀ ਤੈਨੂੰ ਨਾ ਰਸਤਾ ਦਿਖਾ ਦੇਣਗੇ।
ਮੇਰਾ ਬੜਾ ਮਨ ਉਹਨਾਂ ਨੂੰ ਮਿਲਣ ਤੇ, ਮੇਰਾ ਬੜਾ ਜੀ ਕਰਦਾ ਉਹਨਾਂ ਨੂੰ ਵੇਖ ਲਵਾਂ।
ਕੋਈ ਨਹੀਂ, ਆਪਾਂ ਕਰਦੇ ਕੋਈ ਹੀਲਾ, ਹੈਂ। ਵਾਹਿਗੁਰੂ ਦੇ ਦਰ ਦੇ ਅੱਗੇ ਨਾ ਸਭ ਜਿਹੜੀਆਂ ਨਾ, ਜਿਹੜੇ ਸਮੱਸਿਆਵਾਂ ਉਹ ਸੁਲਝ ਜਾਂਦੀਆਂ ਨੇ, ਹੈਨਾ। ਤੇ ਇਹ ਤਾਂ ਇੱਕ ਛੋਟੀ ਜਿਹੀ ਗੱਲ ਹੈ, ਉਹ ਆਪੇ ਸਭ ਕੁਝ ਸਹੀ ਕਰਨਗੇ।
ਠੀਕ ਆ ਭਾਬੀ।
ਹਾਂ, ਚਲੋ।
ਮਹਾਰਾਜ ਜਲਦੀ ਠੀਕ ਕਰ ਦੇ ਸਭ
ਸਭ ਕੁਝ ਸਹੀ ਕਰਨਗੇ।
ਬੇਟਾ, ਮੈਂ ਦੋ ਰਾਤਾਂ ਸੁੱਤਾ ਨਹੀਂ, ਤੈਨੂੰ ਪਤਾ ਨਾ, ਥੱਲੇ ਮੱਥਾ ਟੇਕਣਾ ਹੈ, ਫੇਰ ਮੈਂ ਉੱਠ ਕੇ ਟੇਕਦਾ ਵਾਂ। ਤੇ ਮੇਰੇ ਕੋਲ ਤੁਰਿਆ ਤੈਨੂੰ ਪਤਾ ਜਾਂਦਾ ਨਹੀਂ ਗਾ।
ਚਲੋ, ਗੁਰਦੁਆਰੇ 'ਚ ਨਹੀਂ ਨਾ ਬੈਠਾ ਜਾਂਦਾ, ਨਾਲੇ ਉਹਨਾਂ ਦਾ ਟਾਈਮ ਹੋ ਗਿਆ ਸੇਵਾ ਦਾ। ਚਲੋ ਕੋਈ ਗੱਲ ਨਹੀਂ, ਮੈਂ ਤਾਂਹੀਓ ਤੁਹਾਨੂੰ ਇੱਥੇ ਲੈ ਆਂਦਾ ਵਾ।
ਇੱਥੇ ਕੋਈ ਸਰਾਂ ਹੈਗੀ ਆ?
ਚਲੋ ਪਤਾ ਕਰ ਲੈਨੇ ਆਂ ਸਰਾਂ ਦਾ, ਕੋਈ ਗੱਲ ਨਹੀਂ।
ਬੇਟਾ, 2 ਦਿਨ ਹੋ ਗਏ ਆ, ਤੈਨੂੰ ਪਤਾ ਮੈਂ ਸੁੱਤਾ ਨਹੀਂ, ਮੇਜ਼ ਤੇ ਸੁੱਤਾ ਨਹੀਂ ਜਾਂਦਾ। ਥੱਲੇ ਜਦੋਂ ਮੱਥਾ ਮੈਂ ਟੇਕਦਾ, ਨਮਸਕਾਰ ਕਰਦਾ, ਮੇਰੇ ਕੋਲ ਝੁਕਿਆ ਨਹੀਂ ਜਾਂਦਾ। ਤੇ ਮੈਂ ਫਿਰ ਹੁਣ ਮੈਂ ਆਹਨਾ ਤੇ ਮੈਂ ਕੋਈ ਸਰਾਂ ਵੇਖ ਜਿੱਥੇ ਆਪਾਂ ਉੱਥੇ ਚੱਲ ਜਾਈਏ।
ਚਲੋ ਕੋਈ ਨਹੀਂ, ਵੇਖਦੇ ਆਂ, ਤਾਂਹੀਓ ਮੈਂ ਤੁਹਾਨੂੰ ਇੱਥੇ ਲੈ ਆਈ ਆਂ। ਮੈਂ ਕਿਹਾ ਉੱਥੇ ਬੈਠਾ ਉੱਠਿਆ ਨਹੀਂ ਨਾ ਜਾਂਦਾ, ਨਾਲੇ ਗੁਰਦੁਆਰਾ ਸਾਹਿਬ ਸੇਵਾ ਹੋਣ ਡਈ। ਕੋਈ ਨਹੀਂ, ਚਲੋ ਬਵੋ ਤੇ ਆ ਲੈ ਲਓ ਜੇ ਠੰਡ ਲੱਗਦੀ ਤੇ।
ਠੰਡ ਲੱਗਦੀ ਆ।
ਆ ਲੈ ਲਓ ਉੱਤੇ। ਚਲੋ ਕੋਈ ਨਹੀਂ, ਵੇਖਦੇ ਆਂ, ਸਰਾਂ ਮੈਂ ਵੇਖ ਕੇ ਆਉਂਗੀ, ਹੈਂ।
ਠੀਕ ਹੈ।
ਹਾਂ, ਮੈਂ ਤੇ ਡਰਦੀ ਨੇ ਕੋਈ ਕੱਪੜਾ ਵੀ ਨਹੀਂ ਚੁੱਕਿਆ ਵੀ ਚਲੋ ਬੰਦਾ ਠੰਡ ਚ ਉੱਤੇ ਵੀ ਲੈ ਲੈਂਦਾ ਹੈ। ਵੇਖੋ, 2 ਦਿਨ ਹੋ ਗਏ ਆ, ਮੁੰਡਾ ਐਡਾ ਪੱਥਰ ਦਿਲ ਆ, ਕਿਤੇ ਮਗਰ ਗੇੜਾ ਵੀ ਨਹੀਂ ਲਾਇਆ ਵੀ ਕਿੱਥੇ ਧੱਕੇ ਖਾਂਦੇ ਹੋਣਗੇ ਮੇਰੇ ਬੁੱਢੇ ਮਾਂ ਪਿਓ। ਚਲੋ ਰੱਬ ਦੀ ਮਰਜ਼ੀ, ਜੋ ਸਾਡੇ ਭਾਗਾਂ 'ਚ ਲਿਖਿਆ, ਪਰ ਚਲੋ ਆਪਾਂ ਗੁਰੂ ਘਰ ਆ ਗਏ ਆ ਨਾ, ਇੱਥੇ ਵਾਹਿਗੁਰੂ ਅਰਦਾਸ ਜ਼ਰੂਰ ਸੁਣਦਾ, ਕਦੀ ਬਿਰਥਾ ਨਹੀਂ ਜਾਂਦੀ। ਚਲੋ ਕੋਈ ਗੱਲ ਨਹੀਂ।
ਆ ਵੇਖ।
ਇੱਥੇ ਕੀ ਕਰਨਾ?
ਆ ਵੇਖ ਕਿੰਨਾ ਸੋਹਣਾ ਪਾਰਕ। ਤੇਰਾ ਮੂਡ ਖਰਾਬ ਹੈ ਨਾ, ਮੈਂ ਕਿਹਾ ਤੈਨੂੰ ਹਰਿਆਲੀ 'ਚ ਲੈ ਕੇ ਆਵਾਂ, ਤੇਰਾ ਮਨ ਹੋਰ ਦਾ ਹੋਰ ਹੋਏਗਾ। ਥੋੜਾ ਖੁਸ਼ੀ ਜਿਹੀ ਲੱਗਦੀ ਹੈ ਨਾ ਜਦੋਂ ਐਵੇਂ ਦੇ ਵੇਖਦੇ ਐਨਵਾਇਰਮੈਂਟ ਨੂੰ, ਹੈ ਨਾ?
ਭਾਬੀ, ਦੇਖੋ ਨਾ, ਇੱਕ ਗੱਲ ਹੈ, ਇਸ ਧਰਤੀ ਤੇ ਨਾ ਸਭ ਤੋਂ ਖੂਬਸੂਰਤ ਚੀਜ਼ ਨਾ ਇਹੀ ਹੈ।
ਹਾਂ।
ਇਹ ਹਰਿਆਲੀ।
ਬਿਲਕੁਲ।
ਵੇਖੋ, ਇੱਕ ਦੂਜੇ ਦੇ ਨਾਲ ਹੈ, ਇੱਕ ਦੂਜੇ ਨੂੰ ਰਲ ਮਿਲ ਕੇ ਛਾਂ ਦਿੰਦੇ ਨੇ ਸਾਨੂੰ।
ਹਾਂ।
ਇਹਨਾਂ ਲਈ ਨਾ
ਕੋਈ ਜੈਲਸੀ ਨਹੀਂ, ਕੋਈ ਨਫ਼ਰਤ ਨਹੀਂ।
ਕੋਈ ਨਫ਼ਰਤ ਨਹੀਂ। ਜੇ ਕੋਈ ਉੱਚਾ ਹੈ ਨਾ, ਤੇ ਨੀਵਾਂ ਵੀ ਉਹਦੇ ਨਾਲ ਆਰਾਮ ਨਾਲ ਖਲੋਤਾ ਹੈ।
ਖਲੋਤਾ ਹੈ, ਬਿਲਕੁਲ।
ਇਨਸਾਨਾਂ ਵਿੱਚ ਏਦਾਂ ਕਿਉਂ ਨਹੀਂ ਹੈਗਾ ਭਾਬੀ? ਏਦਾਂ ਕਿਉਂ ਨਹੀਂ ਹੈਗਾ?
ਇਹ ਕੁਦਰਤ ਦਾ ਨਿਯਮ ਹੈ, ਹੈ ਨਾ?
ਪਤਾ ਨਹੀਂ ਦਿਲ ਨੂੰ ਕੀ ਅੱਜ ਹੋਲ ਪੈਣ ਡਏ ਨੇ ਮੰਮੀ ਡੈਡੀ ਕੋਲੋਂ ਮੈਨੂੰ। ਜਾਂ ਦੋ ਚਾਰ ਦਿਨ ਬੀਤ ਗਏ ਨੇ ਉਹਨਾਂ ਨੂੰ ਮਿਲਿਆਂ।
ਹਾਂ, ਬਸ ਉਹੀ ਗੱਲ ਨਹੀਂ ਨਾ ਹੋਈ ਤੇ ਧਿਆਨ ਤੇਰਾ ਉੱਧਰ ਆ। ਹੈਂ, ਕੋਈ ਗੱਲ ਨਹੀਂ, ਦੇਖ, ਹੈ ਨਾ, ਪਾਰਕ ਦੇਖ ਕਿੰਨਾ ਸੋਹਣਾ ਹੈ ਨਾ।
ਵਧੀਆ ਤੇ ਬਹੁਤ ਹੈ।
ਕੀ ਹੋਇਆ ਅੰਜੂ, ਆ ਜਾ ਅੱਗੇ।
ਭਾਬੀ।
ਹਾਂ।
ਦੇਖੋ ਨਾ, ਇਸ ਟਾਈਮ ਏਦਾਂ ਕਿਉਂ ਕੋਈ ਬੈਠਾ ਹੋਏਗਾ? ਕੀ ਕਾਰਨ ਹੋਏਗਾ?
ਵੈਸੇ ਘੜੀ ਘੁੰਮਣ ਫਿਰਨ ਆਏ ਹੋਣੇ ਆ ਤੇ ਬਹਿ ਗਏ ਹੋਣੇ ਘੜੀ ਕੁ।
ਏਦਾਂ ਲੱਗਦਾ ਜਿਸ ਤਰ੍ਹਾਂ ਨਾ ਬੱਚਿਆਂ ਨੇ ਘਰੋਂ ਕੱਢਿਆ ਹੋਵੇ ਤੇ ਮਾਪੇ ਕੋਈ ਬਸੇਰਾ ਲੱਭਦੇ ਫਿਰਦੇ ਨੇ। ਬੜੇ ਮੈਂ ਦੇਖੇ ਸੜਕਾਂ ਤੇ ਏਦਾਂ ਹੀ ਹੁੰਦੇ ਨੇ।
ਹੁੰਦਾ ਕਈ।
ਦੇਖੋ ਨਾ, 9 ਮਹੀਨੇ ਮਾਂ ਕੁੱਖ 'ਚ ਰੱਖਦੀ ਹੈ, ਪਾਲਦਾ ਪੋਸਦਾ ਪਿਓ, ਆਪਣੇ ਮੂੰਹ 'ਚ ਅੱਧੀ ਰੋਟੀ ਪਾਏਗਾ, ਆਪਣੇ ਬੱਚੇ ਨੂੰ ਰਜਾ ਕੇ ਖਵਾਏਗਾ। ਫਿਰ ਬੱਚੇ ਏਦਾਂ ਕਿਉਂ ਕਰਦੇ ਨੇ ਭਾਬੀ, ਕਿਉਂ ਕਰਦੇ ਏਦਾਂ?
ਇਹ ਅੱਜ ਕੱਲ ਨਾ ਖੂਨ ਸਫੈਦ ਹੋਏ ਹੋਏ ਆ।
ਮੈਂ ਕਹਿੰਦੀ ਮਾਂ ਬਾਪ ਨੂੰ ਸਫੇਦ ਕਰ ਲੈਣਾ ਚਾਹੀਦਾ ਖੂਨ 'ਚ ਆਪਣੇ ਆਪ ਨੂੰ।
ਕਹਿੰਦੇ ਹੁੰਦੇ ਆ ਨਾ ਕਿ ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤਰ ਕਪੁੱਤਰ ਹੋ ਜਾਂਦੇ ਆ ਨਾ।
ਕਪੁੱਤਰ ਹੋ
ਹਾਂ, ਗੱਲ ਇਹ ਹੈ।
ਮੇਰਾ ਇੱਥੇ ਆ ਕੇ ਮਨ ਹੋਰ ਉਦਾਸ ਹੋ ਗਿਆ, ਪਤਾ ਨਹੀਂ ਦੇਖ ਕੇ ਏਦਾਂ।
ਚੱਲ ਆ, ਤੈਨੂੰ ਥੋੜਾ ਜਿਹਾ ਹੋਰ ਦਿਖਾ ਕੇ ਲਿਆਨੀ। ਆ ਜਾ। ਨਾ ਨਾ, ਰਹਿਣ ਦੇ, ਡਿਸਟਰਬ ਕਿਉਂ ਕਰਨਾ, ਸੁੱਤੇ ਲੱਗਦਾ।
ਵੇਖੋ, ਧੀ ਨੂੰ ਵੇਖੋ, ਕਿੱਡੀ ਛੇਤੀ ਪਤਾ ਲੱਗ ਗਿਆ। ਬੋਲਦੇ ਨਹੀਂ? ਉੱਠੋ, ਅੰਜੂ ਨਾ ਇੱਥੇ ਸੈਰ ਕਰਨ ਆਈ ਹੋਣੀ ਆ। ਚਲੋ ਇੱਥੋਂ ਉੱਠ ਕੇ ਤੇ ਪਰੇ ਹੋ ਜਾਈਏ, ਕੁੜੀ ਦੁਖੀ ਹੋਏਗੀ ਵੇਖ ਕੇ। ਉੱਠੋ, ਚਲੋ, ਆਜੋ, ਆਜੋ, ਆਜੋ ਇੱਧਰ।